ਗ੍ਰੰਥ ਸਾਹਿਬ ਮਹਾਰਾਜ ਜੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਆ। ਸੋ ਅਮਰਦੇਵ
ਸਤਾਰਾਂ
ਸਾਹਿਬ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ
ਹੂੰ
ਸਹਿਜ ਪਾਠ ਦੇ ਭੋਗ ਪਾਏ ਗਏ ਗੁਰਦੁਆਰੇ ਦੇ ਰਹੇ ਨੇ। ਮਹੰਤ ਸੁਖਦੇਵ ਮੁਨੀ ਜੀ ਸਿੰਘਾ ਖੇੜੀ ਅੱਜ ਇਸ ਸਥਾਨ ਤੇ ਸੰਤ ਜਿਹਨੂੰ ਆਪਾਂ ਗੋਰਾ ਬਾਬਾ ਕਹਿ ਦਿੰਦੇ ਆ, ਸੰਤ ਗੁਰਸ਼ਰਨ ਦਾਸ ਜੀ ਨੂੰ
ਪਾਣੀ ਹੈ ਪਾਣੀ।
ਚਲੋ ਫਿਰ ਪਿਆ।
ਪੀਣ ਵਾਲਾ ਪੀਣ ਵਾਲਾ ਬਰਫ਼ ਪਾਈ ਵੀ ਆ।
ਹੈਂ?
ਬਥੇਰੇ ਕਹਿੰਦੇ ਆ।
ਬਾ ਬਾਈ, ਕਾਹਦਾ ਚਾਅ ਤੈਨੂੰ? ਤੈਨੂੰ ਕਾਹਦਾ ਚਾਅ? ਡੱਕਿਆ ਦਾ ਵਿੱਚ ਵੱਜੀ ਨਾ ਅਲੱਜਾ ਹੋ ਜਾਵਾਂ।
ਮਾੜਾ ਥੱਲੇ ਕਰ ਲਓ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਸ੍ਰੀ ਗੁਰੂ ਭਗਤ ਭਗਵਾਨ ਕੀ ਜੈ, ਬਾਬਾ ਗੁਰੂ ਦਿੱਤਾ ਸਾਹਿਬ ਮਹਾਰਾਜ ਕੀ, ਸਿੱਧ ਪੁਰਸ਼ ਬਾਬਾ ਜਮਨਾ ਦਾਸ ਮਹਾਰਾਜ ਕੀ ਜੈ, ਸਿੱਧ ਪੁਰਸ਼ ਬਾਬਾ ਕਰਮਦਾਸ ਮਹਾਰਾਜ ਕੀ ਜੈ, ਸਮੂਹ ਸੰਤਨ ਹਰਿ ਭਗਤਨ ਕੀ ਜੈ। ਮਹੰਤ ਵਿਵੇਕਾਨੰਦ ਜੀ ਸਭ ਤੋਂ ਪਹਿਲਾਂ ਪਗੜੀ ਬੰਨਣਗੇ, ਤਿਲਕ ਬਾਅਦ ਚ ਕਰਾਂਗੇ। ਸੋ ਆਹ ਪੱਗ ਲਾਓ ਜੀ ਪਹਿਲਾਂ, ਜਿਹੜੀ ਗੋਰੇ ਵਾਲੀ ਪੱਗ ਉਹ ਲਾਹਤੀ ਹੈ ਤੇ ਹੁਣ ਮਹੰਤੇ ਵਾਲੀ ਪੱਗ। ਬੈਠ ਜਾਓ। ਸੋ ਹੌਲੀ ਹੌਲੀ ਜਿਹੜੀ ਉਹ ਕੋਸ਼ਿਸ਼ ਕਰਨ। ਆਓ ਮਹਾਰਾਜ ਜੀ, ਆਪ ਜੀ ਵੀ ਹੱਥ ਲਓ। ਸੋ ਪ੍ਰੇਮ ਨਾਲ ਸਤਿਗੁਰੂ ਜੀ ਮੂਹਰੇ ਹੋ ਤੁਸੀਂ, ਨੰਗ ਨੰਗ ਮੂਹਰੇ ਮੂਹਰੇ ਨਾਲ।
ਉੱਪਰ ਹੋ ਜਾਓ, ਆਹ ਥਾਲ ਪਾਸੇ ਕਰ ਦਿਓ, ਥਾਲ ਛੱਡ ਦਿਓ ਚੰਗੀ ਤਰ੍ਹਾਂ ਕਰ।
ਗੁਰ ਕੀ ਕਾਸ਼ੀ ਦਮਦਮੇ ਨਗਰ ਵਿੱਚ ਜਿਉਂਦੇ ਨੇ, ਐ ਗੁਰ ਕੀ ਕਾਸ਼ੀ ਦਮਦਮੇ ਨਗਰ ਵਿੱਚ ਜਿਉਂਦੇ ਨੇ। ਹੱਥ ਵਿੱਚ ਮੇਰੇ ਤੂੰਬਾ ਯਮਲਾ ਜੱਟ ਫੜਾ ਚੱਲਿਆ, ਸਾਧ ਸੰਗਤ ਨੂੰ ਗੁਰਬਾਣੀ ਦੇ ਅੱਜ ਲੜ ਲਾ ਚੱਲਿਆ। ਆਹ ਸਾਧ ਸੰਗਤ ਨੂੰ ਗੁਰਬਾਣੀ ਦੇ ਅੱਜ ਲੜ ਲਾ ਚੱਲਿਆ।